ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਬੈਂਕ ਆਫ ਕੈਨੇਡਾ ਬੁੱਧਵਾਰ ਨੂੰ ਵਿਆਜ ਦਰ ਦਾ ਫੈਸਲਾ ਦੇਣ ਦੇ ਲਈ ਤਿਆਰ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅਰਥ ਸ਼ਾਸਤਰੀਆਂ ਅਤੇ ਮਾਰਕੀਟ ਵਿਸ਼ਲੇਸ਼ਕਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਬੈਂਕ ਆਫ ਕੈਨੇਡਾ ਬੁੱਧਵਾਰ ਨੂੰ ਤੀਜੀ ਵਾਰ ਵਿਆਜ ਦਰਾਂ ਨੂੰ ਦੋ ਪੁਆਇੰਟ ਪਚੱਤਰ ਪ੍ਰਤੀਸ਼ਤ ਉੱਤੇ ਬਿਨਾਂ ਕਿਸੇ ਬਦਲਾਵ ਦੇ ਰੱਖਣ ਦੀ ਸੰਭਾਵਨਾ ਜਤਾ ਰਿਹਾ ਹੈ, ਕਿਉਂਕਿ ਕੇਂਦਰੀ ਬੈਂਕ ਅਰਥਸ਼ਾਸਤਰੀ ਅਤੇ ਕਾਰੋਬਾਰ ਇਹ ਉਮੀਦ ਕਰ ਰਹੇ ਨੇ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਦੇ ਪ੍ਰਭਾਵ ਤੋਂ ਸਭ ਤੋਂ ਭੈੜੀ ਸਥਿਤੀ ਖਤਮ ਹੋ ਗਈ ਹੈ। ਇਸ ਸਾਰੇ ਮਾਮਲੇ ਤੇ ਬੋਲਦੇ ਹੋਏ B M O capital market ਦੇ ਮੁੱਖ ਅਰਥਸ਼ਾਸਤਰੀ ਡਗ ਪੋਰਟਰ ਨੇ ਕਿਹਾ ਕਿ ਬੈਂਕ ਆਫ ਕੈਨੇਡਾ ਨੇ ਆਰਾਮ ਦੇ ਲਈ ਮੁੱਲ ਮੁਦਰਾ ਸਫੀਤੀ ਅਜੇ ਵੀ ਥੋੜ੍ਹੀ ਜਿਹੀ ਗਰਮ ਹੈ ਅਤੇ ਇਸ ਤੋਂ ਇਲਾਵਾ ਹਾਲ ਹੀ ਦੇ ਹਫ਼ਤਿਆਂ ਵਿੱਚ, ਮਹੀਨਿਆਂ ਦੇ ਵਿੱਚ ਅਸੀਂ ਜੋ ਆਰਥਿਕ ਅੰਕੜੇ ਦੇਖੇ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਉਮੀਦ ਦੇ ਨਾਲੋਂ ਥੋੜ੍ਹੇ ਘੱਟ ਅਤੇ ਮਾੜੇ ਦੱਸੇ ਜਾ ਰਹੇ ਨੇ। ਕੈਨੇਡਾ ਬੁੱਧਵਾਰ ਨੂੰ ਤੀਜੀ ਵਾਰ ਵਿਆਜ ਦਰਾਂ ਨੂੰ ਦੋ ਪੁਆਇੰਟ ਪਚੱਤਰ ਪ੍ਰਤੀਸ਼ਤ ਉੱਤੇ ਬਿਨਾਂ ਕਿਸੇ ਬਦਲਾਵ ਦੇ ਰੱਖਣ ਦੀ ਸੰਭਾਵਨਾ ਹੈ। B M O capital market ਦੇ ਮੁੱਖ ਅਰਥਸ਼ਾਸਤਰੀ ਡਗ ਪੋਰਟਰ ਨੇ ਕਿਹਾ ਹੈ ਕਿ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਜ਼ ਉੱਤੇ ਉੱਚ ਟੈਰਿਫਾਂ ਦੇ ਪ੍ਰਭਾਵ ਮੁੱਖ ਤੌਰ ਉੱਤੇ ਉਹਨਾਂ ਬਾਜ਼ਾਰਾਂ ਤੱਕ ਸੀਮਤ ਰਹੇ ਨੇ, ਜਦੋਂ ਕਿ ਹੋਰ ਖੇਤਰਾਂ ਨੇ ਜੂਨ ਦੇ ਵਿੱਚ ਨੌਕਰੀਆਂ 'ਚ ਵਾਧਾ ਦਰਜ ਕੀਤਾ ਹੈ, ਕਿਉਂਕਿ ਜੂਨ ਦੇ ਵਿੱਚ ਅਰਥ ਵਿਵਸਥਾ ਵਿੱਚ ਤਿਰਾਸੀ ਹਜ਼ਾਰ ਇੱਕ ਸੌ ਨਵੀਆਂ ਨੌਕਰੀਆਂ ਸ਼ਾਮਲ ਹੋਈਆਂ, ਜੋ ਕਿ ਜਨਵਰੀ ਤੋਂ ਬਾਅਦ ਪਹਿਲੀ ਸ਼ੁੱਧ ਵਾਧਾ ਹੈ। ਜੂਨ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌ ਪ੍ਰਤੀਸ਼ਤ ਤੱਕ ਡਿੱਗ ਗਈ, ਜਿਸ ਦੇ ਨਾਲ ਥੋਕ ਅਤੇ ਪਰਚੂਨ ਵਪਾਰ ਦੇ ਨਾਲ-ਨਾਲ ਨਿਰਮਾਣ, ਸਿਹਤ ਸੰਭਾਲ ਅਤੇ ਸਮਾਜਿਕ ਸਹਾਇਤਾ ਸਮੇਤ ਖੇਤਰਾਂ ਦੇ ਵਿੱਚ ਅਚਾਨਕ ਨੌਕਰੀਆਂ 'ਚ ਵੀ ਵਾਧਾ ਹੋਇਆ। ਦੱਸ ਦਈਏ ਕਿ ਮੈਕਵੇਰੀ ਦੇ ਅਰਥਸ਼ਾਸਤਰ ਦੇ ਮੁਖੀ ਡੇਵਿਡ ਡੋਇਲ ਨੇ ਕਿਹਾ ਹੈ ਕਿ ਬੈਂਕ ਆਫ ਕੈਨੇਡਾ ਇੱਕ ਸਿੰਗਲ ਮੈਂਡੇਟ ਕੇਂਦਰੀ ਬੈਂਕ ਕਰਕੇ ਮੁਦਰਾ ਸਫੀਤੀ ਦੀ ਸਭ ਤੋਂ ਵੱਧ ਪਰਵਾਹ ਕਰਦਾ ਹੈ ਤੇ ਮੁਦਰਾ ਬਾਜ਼ਾਰ ਇਸ ਹਫ਼ਤੇ ਦਰਾਂ ਵਿੱਚ ਕਟੌਤੀ ਦੀ ਸੱਤ ਤੋਂ ਅੱਠ ਪ੍ਰਤੀਸ਼ਤ ਸੰਭਾਵਨਾ ਵਿੱਚ ਕੀਮਤਾਂ ਨਿਰਧਾਰਤ ਕਰ ਰਹੇ ਨੇ। ਅਠਾਈ ਅਰਥਸ਼ਾਸਤਰੀਆਂ ਦੇ ਇੱਕ ਰਾਇਟਰਸ ਪੋਲ ਨੇ ਦਿਖਾਇਆ ਕਿ ਟੈਰਿਫਾਂ ਬਾਰੇ ਸਪਸ਼ਟਤਾ ਦੀ ਘਾਟ, ਮਹਿੰਗਾਈ ਅਤੇ ਨੌਕਰੀਆਂ ਬਾਰੇ ਹਾਲੀਆ ਅੰਕੜੇ ਦੇ ਨਾਲ ਇਸ ਹਫ਼ਤੇ ਬੀ ਓ ਸੀ ਨੂੰ ਪਾਸੇ ਰੱਖੇਗੀ। ਇਹ ਪੋਲ ਇੱਕੀ ਜੁਲਾਈ ਤੋਂ ਪੱਚੀ ਜੁਲਾਈ ਤੱਕ ਕੀਤਾ ਗਿਆ ਸੀ। ਇੱਥੇ ਦੱਸਣਾ ਬਣਦਾ ਹੈ ਕਿ B O C G ਸੱਤ ਦੇਸ਼ਾਂ ਦੇ ਵਿੱਚ ਪਹਿਲਾ ਕੇਂਦਰੀ ਬੈਂਕ ਸੀ ਜਿਸ ਨੇ ਪਿਛਲੇ ਸਾਲ ਜੂਨ ਦੇ ਵਿੱਚ ਦਰਾਂ ਦੇ ਵਿੱਚ ਕਟੌਤੀ ਸ਼ੁਰੂ ਕੀਤੀ ਸੀ ਅਤੇ ਉਦੋਂ ਤੋਂ ਆਪਣੇ ਸੌਖੇ ਚੱਕਰ ਦੇ ਵਿੱਚ ਸਭ ਤੋਂ ਵੱਧ ਹਮਲਾਵਰ ਰਿਹਾ ਹੈ। ਇਸ ਨੇ ਪਿਛਲੇ ਸਾਲ ਜੂਨ ਅਤੇ ਮਾਰਚ ਦੇ ਵਿਚਕਾਰ ਦਰਾਂ ਦੇ ਵਿੱਚ ਦੋ ਸੌ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਹੈ ਤੇ B O C ਦੇ ਗਵਰਨਰ ਟਿਮ ਮੈਕਲੇਨ ਬੁੱਧਵਾਰ ਨੂੰ ਸਵੇਰੇ ਪੌਣੇ ਦਸ ਵਜੇ ਗਵਰਨਿੰਗ ਕੌਂਸਲ ਦੇ ਫੈਸਲੇ ਦਾ ਐਲਾਨ ਕਰਨਗੇ ਤੇ ਬੈਂਕ ਆਪਣੀ ਤਿਮਾਹੀ ਮੁਦਰਾ ਨੀਤੀ ਰਿਪੋਰਟ ਵੀ ਜਾਰੀ ਕਰੇਗਾ, ਜਿਸ ਦੇ ਵਿੱਚ ਆਮ ਤੌਰ ਤੇ ਆਰਥਿਕਤਾ ਅਤੇ ਮੁਦਰਾ ਸਫੀਤੀ ਬਾਰੇ ਆਪਣੀਆਂ ਭਵਿੱਖਬਾਣੀਆਂ ਹੁੰਦੀਆਂ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।